ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਅਮਰ ਸਿੰਘ ਜੀ।
ਜੀ, ਕੀ ਗੱਲਬਾਤ ਹੋਈ ਹੈ ਜੀ ਅੱਜ ਦੀਪਕ?
ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜ਼ਿਲ੍ਹਾ ਕਾਰਜਕਾਰੀ ਆਗੂ। ਗੱਲਬਾਤ ਇਹ ਹੋਈ ਹੈ ਜੀ, ਇਹਨਾਂ ਨੇ ਪੰਜ ਅਕਤੂਬਰ ਨੂੰ ਗੋਡੇ ਪਵਾਏ ਤੇ ਆਹ ਬੱਚੇ ਤੋਂ, ਇਹਦੇ ਤੋਂ, ਸੁਖਚੈਨ ਤੋਂ ਇਹਨਾਂ ਨੇ ਮਤਲਬ ਦੋ ਲੱਖ ਸੱਠ ਹਜ਼ਾਰ ਤੇ ਗੱਲ ਕਰੀ ਸੀ।
ਢਾਈ ਲੱਖ ਜੀ।
ਢਾਈ ਲੱਖ ਦਸ ਹਜ਼ਾਰ ਫੇਰ ਲੈ ਗਏ ਤੇ ਇੱਕ ਮਿੰਟ ਯਾਰ ਤੂੰ ਸੱਠ ਹਜ਼ਾਰ ਫੇਰ ਲੈ ਗਏ।
ਜੀ ਜੀ ਜੀ
ਜਦੋਂ ਇਹਨੂੰ ਪੰਜਵੇਂ ਦਿਨ ਛੁੱਟੀ ਦਿੱਤੀ ਤਾਂ ਇੱਕ ਡ- ਗੋਡੇ ਦੇ ਟਾਂਕੇ ਰਸ ਰਹੇ ਤੇ।
ਅੱਛਾ।
ਤਾਂ ਇਹਨਾਂ ਨੂੰ ਕਿਹਾ ਵੀ ਬਾਈ, ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਦੋ ਤਿੰਨ ਦਿਨ ਤੇ ਚੌਥੇ ਨੂੰ ਫੇਰ ਆ ਜਾਓ, ਫੇਰ ਇਹ ਠੀਕ ਕਰ ਦਿਆਂਗੇ। ਤਾਂ ਚੌਥੇ ਨੂੰ ਇਹਨਾਂ ਤੋਂ ਫੇਰ ਦਾ ਸੱਤ ਹਜ਼ਾਰ ਦੀ ਦਵਾਈ ਲੈ ਕੇ ਇਹਨਾਂ ਨੂੰ ਮੋੜਤਾ। ਉਦੋਂ ਬਾਅਦ ਉਦੋਂ ਬਾਅਦ ਇਹ ਫੇਰ ਆਏ ਵੀ ਯਾਰ ਇਨਫੈਕਸ਼ਨ ਵੱਧ ਗਈ ਬੰਦਾ ਉਹ। ਫੇਰ ਇਹਨਾਂ ਨੇ ਵਿੱਚ ਬੰਦੇ ਪੈ ਕੇ ਇਹਨਾਂ ਨੇ ਕਹਿਤਾ ਵੀ ਦੁਬਾਰੇ ਆਪਰੇਸ਼ਨ ਕਰ ਦਿੰਦੇ ਆ। ਫੇਰ ਇਹਨਾਂ ਨੇ ਦੁਬਾਰੇ ਆਪਰੇਸ਼ਨ ਕਰਤਾ ਜੀ। ਦੁਬਾਰੇ ਆਪਰੇਸ਼ਨ ਫੇਰ ਨਹੀਂ ਸੈੱਟ ਆਇਆ। ਫੇਰ ਇਹਨਾਂ ਨੇ ਅਠਾਰਾਂ ਹਜ਼ਾਰ ਰੁਪਇਆ ਫੇਰ ਭਰਾ ਲਿਆ। ਫੇਰ ਭਰਾ ਕੇ ਉਦੋਂ ਬਾਅਦ ਸਾਡੇ ਸਾਰੇ ਬਿੱਲ ਨੇ, ਇਹਨੂੰ ਇਨਫੈਕਸ਼ਨ ਹੋ ਗਈ, ਇੱਕ ਖੂਨ ਇਹ 'ਚ ਅੱਠ ਗ੍ਰਾਮ ਰਹਿ ਗਿਆ। ਜਦੋਂ ਅਸੀਂ ਕਿਸੇ ਡਾਕਟਰ ਦੀ ਰਿਸ਼ਤੇਦਾਰ ਦੀ ਰਾਏ ਲਈ, ਉਹ ਕਹਿੰਦਾ ਇਹਨੂੰ ਮਾਰ ਲੋਗੇ, ਇਹਨੂੰ ਇਨਫੈਕਸ਼ਨ ਹੋ ਗਈ। ਤਾਂ ਅਸੀਂ ਝੋਨੇ ਦੀ ਫਸਲ ਵੱਢਣੀ ਤੇ ਇਕੱਲਾ ਸੀ ਬਾਈ, ਇਹ ਘਰੇ ਲੈ ਗਿਆ। ਪੱਚੀ ਤਰੀਕ ਨੂੰ ਇਹ ਜਮਾ ਗੁੰਮ ਹੋ ਕੇ ਡਿੱਪਿਆ ਤਾਂ ਇਹਦੇ ਡੇਢ ਲੱਖ ਰੁਪਈਆ ਫੇਰ ਲੱਗ ਗਿਆ ਸੰਗਰੂਰ ਜਾ ਕੇ, ਉਹਦੇ ਸਾਡੇ ਲਵੇ ਬਿੱਲ ਨੇ। ਫੇਰ ਅਸੀਂ ਇਹਨੂੰ ਮਿਲਦੇ ਰਹੇ ਵੀ ਡਾਕਟਰ ਸਾਹਿਬ, ਸਾਡੇ ਯਾਰ ਖਰਚ ਹੋਈ ਜਾਂਦਾ ਹੈ, ਸਾਡੇ ਪਰਿਵਾਰ ਤੇ ਟੈਨਸ਼ਨ ਹੈ, ਵੀ ਤੂੰ ਸਾਡੇ ਜਿਹੜੀ ਰਕਮ ਹੈ ਇਹਨੂੰ ਮਤਲਬ ਮੋੜ ਦੇ। ਬਿਲਕੁਲ ਇਹਨਾਂ ਨੂੰ ਮੂਰਖ ਬਣਾ ਕੇ ਮੋੜਦਾ ਰਿਹਾ ਜੀ। ਹੁਣ ਅਸੀਂ ਕੱਲ ਅੱਕ ਕੇ ਇਹਨਾਂ ਨੇ ਪਰਸੋਂ ਚੌਥੇ ਟਾਈਮ ਦਿੱਤਾ ਸੀ ਵੀ ਸੋਮਵਾਰ ਨੂੰ ਚਾਰ ਵਜੇ ਆ ਜਿਓ। ਚਾਰ ਵਜੇ ਅਸੀਂ ਆਏ, ਅੰਦਰ ਗੱਲਬਾਤ 'ਚ ਬੈਠੇ ਤਾਂ ਕਹਿੰਦਾ ਡਾਕਟਰ ਸਾਹਿਬ ਨਹੀਂ ਉਰੇ। ਮੈਂ ਆਖਿਆ ਡਾਕਟਰ ਸਾਹਿਬ ਉਰੀ ਨੇ, ਅੱਜ ਆਪਰੇਸ਼ਨਾਂ ਦਾ ਦਿਨ ਹੈ, ਆਪਰੇਸ਼ਨ ਚੱਲ ਰਹੇ ਨੇ, ਪਰ ਛੋਟਾ ਡਾਕਟਰ ਸੱਦਿਆ ਹੋਇਆ, ਨਾਲ ਇਹ ਡਾਕਟਰ ਵੀ ਹੈ। ਤਾਂ ਇਹਨਾਂ ਨੇ ਸਾਨੂੰ ਇਨਕਾਰ ਕਰਤਾ। ਅਸੀਂ ਉਸੇ ਟਾਈਮ ਧਰਨੇ ਦਾ ਲਿਖਤਾ ਵੀ ਅਸੀਂ ਕੱਲ ਨੂੰ ਗਿਆਰਾਂ ਵਜੇ ਪ੍ਰੋਗਰਾਮ ਦੇਵਾਂਗੇ, ਡਾਕਟਰ ਨੂੰ ਅਸੀਂ ਬਈ ਬੁਲਾ ਲਾਂਗੇ, ਕੱਢਣ ਜਾਣਦੇ ਅਸੀਂ। ਇਸ ਗੱਲ ਕਰਕੇ ਅੱਜ ਅਸੀਂ ਸਾਡਾ ਪ੍ਰੋਗਰਾਮ ਦਿੱਤਾ ਹੋਇਆ, ਕਿਉਂਕਿ ਸਾਡਾ ਮਰੀਜ਼ ਮਰਨ ਕਿਨਾਰੇ ਬੈਠਾ ਹੈ ਤੇ ਇਹਦੇ ਪੋਤੇ ਤੇ ਵੀ ਟੈਨਸ਼ਨ ਹੈ, ਇਹਦੀ ਨੂੰਹ ਤੇ ਵੀ ਟੈਨਸ਼ਨ ਹੈ, ਕਿਉਂਕਿ ਠੀਕ ਹੋਣ ਦੀ ਬਜਾਏ ਘਰੋਂ ਪੰਜ ਸਾਢੇ ਪੰਜ ਲੱਖ ਰੁਪਈਆ ਲੱਗ ਗਿਆ। ਆ ਰੋਜ਼ ਦੀ ਖੱਜਲ ਖੁਆਰੀ ਹੈ। ਅੱਜ ਚਾਰ ਗੱਡੀਆਂ ਲੈ ਕੇ ਆਇਆ।
ਅੱਜ ਜਦੋਂ ਤੁਸੀਂ ਆਏ ਧਰਨੇ ਤੋਂ ਪਹਿਲਾਂ ਡਾਕਟਰ ਨੂੰ
ਮੈਂ ਮੇਰੇ ਗੱਲ ਕਰਨ ਨੂੰ ਆਏ ਤੇ ਜੀ ਗੱਲ ਹੀ ਨਹੀਂ ਕਰਨ ਆਇਆ ਡਾਕਟਰ।
ਡਾਕਟਰ ਸਾਹਮਣੇ ਨਹੀਂ ਆਉਂਦਾ ਜੀ ਸਾਡੇ।
ਲੁਕਦਾ ਜੀ।
ਡਾਕਟਰ ਸਾਡੇ ਬਿਲਕੁਲ ਸਾਹਮਣੇ ਨਹੀਂ ਆਉਂਦਾ ਸੀ। ਪੰਜਵੀਂ ਵਾਰ ਆਏ ਅੱਜ।
ਹਾਂ।
ਸਾਨੂੰ ਮੈਨੇਜਰ ਹੀ ਮੋੜਦਾ ਦਾ, ਕਹਿੰਦੇ ਡਾਕਟਰ ਸਾਹਿਬ ਕੋਈ ਨਾ, ਸਾਨੂੰ ਦੁਬਾਰੇ ਟਾਈਮ ਦੇ ਦਿੰਦੇ ਨੇ, ਦੁਬਾਰੇ ਟਾਈਮ ਦੇ ਦਿੰਦੇ ਨੇ, ਡਾਕਟਰ ਫੇਰ ਨਹੀਂ ਮਿਲਦਾ। ਅਸੀਂ ਕੱਲ ਹੱਥ ਨੇ ਪੰਜ ਵਜੇ ਟਾਈਮ ਦੇ ਗਏ ਤੇ ਵੀ ਕੱਲ ਨੂੰ ਗਿਆਰਾਂ ਵਜੇ ਅਸੀਂ ਨੇ ਧਰਨਾ ਲਾਉਣਾ ਉਰੇ। ਇਹਨਾਂ ਨੇ ਫੇਰ ਵੀ ਇਹਨਾਂ ਨੂੰ ਐ ਹੋ ਗਿਆ ਵੀ ਪਤਾ ਨਹੀਂ ਉਹੀ ਭਗਾਈ ਕਰਕੇ ਫੇਰ ਮੁੜ ਜਾਣਗੇ। ਅੱਜ ਅਸੀਂ ਹੁਣ ਗਿਆਰਾਂ ਦੇ ਵੀ ਬਾਰਾਂ ਵੱਜ ਗਏ, ਅਸੀਂ ਹੁਣ ਆਏ ਆ ਉਰੇ, ਧਰਨਾ ਲਾਉਣਾ ਹੁਣ ਅਸੀਂ ਉਰੇ ਬੈਠ ਕੇ ਗੱਲ ਕਰਦੇ ਹਾਂ।
ਕਿਸੇ ਮਸਲੇ ਦਾ ਹੱਲ ਨਹੀਂ ਨਿਕਲਦਾ ਫਿਰ ਅਗਲੀ ਕਾਰਵਾਈ?
ਅਸੀਂ ਉਰੇ ਬੈਠੇ ਹਾਂ ਜੀ, ਅਸੀਂ ਕਿਹੜਾ ਕੋਈ ਲੜਾਈ ਕਰਨੀ, ਅਸੀਂ ਉਰੇ
ਉਰੇ ਧਰਾਂਗੇ ਜੀ, ਉਰੇ ਮਰੀਜ਼ ਨੂੰ ਅੰਦਰ ਬਿਠਾ ਕੇ ਸਾਡਾ ਮਰੀਜ਼ ਅੱਜ ਵੀ ਕੱਲ ਵੀ ਅਸੀਂ ਮਰੇ ਪਿਆ, ਪਰ ਅਸੀਂ ਮਰੇ ਪਿਆ, ਅਸੀਂ ਮਰਨ ਕਿਨਾਰੇ ਆ ਜੀ। ਅਸੀਂ ਮਰੀਜ਼ ਨੂੰ ਉਰੇ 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 ਉਹ ਕਰਾਂਗੇ।
ਹਾਲ ਤਾਂ ਇਹਨਾਂ ਨੇ ਕੋਈ ਗੋਡਿਆਂ ਦਾ ਆਪਰੇਸ਼ਨ ਨਹੀਂ ਕਰਿਆ ਜੀ। ਪਹਿਲਾਂ ਸਾਡੇ ਮਰੀਜ਼ ਦਾ ਪਹਿਲੀ ਗੇਲ ਗੋਡਿਆਂ ਦਾ ਆਪਰੇਸ਼ਨ ਕਰਿਆ ਜੀ ਉਰੇ।
ਆਪਰੇਸ਼ਨ ਕੀ ਕਰਿਆ ਜੀ? ਪ੍ਰੈਕਟੀਕਲ ਕਰਿਆ ਜੀ ਇਹਨਾਂ ਨੇ। ਦੋ ਗੋਡੇ ਪਵਾਏ ਨੇ, ਦੋਨਾਂ ਦਾ ਦੁਬਾਰੇ ਦੁਬਾਰੇ ਆਪਰੇਸ਼ਨ ਕਰਤਾ ਜੀ ਇਹਨਾਂ ਨੇ।